ਪੁੱਤ ਰੂਪ। ਹਾਂਜੀ ਦਾਦੀ। ਪੁੱਤ, ਪੋਹ ਮਹੀਨਾ ਸ਼ੁਰੂ ਹੋਣ ਵਾਲਾ ਆ, ਬੱਚਿਆਂ ਨੂੰ ਨਾਲ ਲੈ ਕੇ ਦੋ ਘੜੀ ਸਾਹਿਬਜ਼ਾਦਿਆਂ ਨੂੰ ਧਿਆਇਆ ਕਰੋ। ਦਾਦੀ, ਠੰਡ ਥੋੜ੍ਹੀ ਜ਼ਿਆਦਾ ਨਾ, ਇਸ ਕਰਕੇ ਮੈਂ ਸੋਚਿਆ। ਇਹ ਸੀਤ, ਇਹ ਠੰਡ ਸਾਡਾ ਸਿਮਰਨਾ ਏ। ਜਿੱਦਾਂ ਕੋਈ ਫਕੀਰ ਮਾਲਾ ਫੇਰਦਾ ਨਾ, ਰੱਬ ਨੂੰ ਧਿਆਉਂਦਾ ਏ, ਉਹਨੂੰ ਰੱਬ ਯਾਦ ਆਉਂਦਾ ਆ, ਉਦਾਂ ਹੀ ਇਹ ਠੰਡ ਸਾਨੂੰ ਯਾਦ ਕਰਾਉਂਦੀ ਹੈ ਕਿ ਧੰਨ ਮਾਂ ਗੁਜਰੀ, ਉਹ ਪੈਰ ਕਿੱਦਾਂ ਸੁੰਨ ਹੋਏ ਹੋਣਗੇ, ਉਹ ਹੱਥ ਕਿੱਦਾਂ ਠਰਦੇ ਹੋਣਗੇ, ਉਹ ਬੁੱਲ੍ਹੀਆਂ ਕਿੱਦਾਂ ਸੁਰਖ ਹੁੰਦੀਆਂ ਹੋਣਗੀਆਂ। ਰੋਜ਼ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਵਾਹਿਗੁਰੂ ਵਾਹਿਗੁਰੂ ਸਿਮਰੋ, ਰਜਾਈਆਂ 'ਚ ਬੈਠੋ, ਨਿੱਘ 'ਚ ਬੈਠੋ, ਪਰ ਠੰਡਾ ਬੁਰਜ ਜ਼ਰੂਰ ਸਿਮਰੋ। ਯਕੀਨ ਕਰਿਓ, ਵਿਅਰਥ ਨਹੀਂ ਜਾਏਗਾ। ਮਾਵਾਂ ਨੂੰ ਇੱਕ ਬੇਨਤੀ ਹੈ, ਜਦੋਂ ਬੱਚਿਆਂ ਦੇ ਮੂੰਹ 'ਚ ਗਰਾਹੀ ਪਾਉਂਦੇ ਹੋ ਨਾ, ਤਾਂ ਠੰਡਾ ਬੁਰਜ ਸੁਰਤ 'ਚ ਲੈ ਕੇ ਜਾਇਆ ਕਰੋ। ਉਹਨਾਂ ਨੂੰ ਯਾਦ ਕਰਾਇਆ ਕਰੋ ਕਿ ਮੇਰੇ ਸਤਿਗੁਰੂ ਦੇ ਲਾਲਾਂ ਨੂੰ 3 ਦਿਨ ਪ੍ਰਸ਼ਾਦਾ ਨਹੀਂ ਸੀ ਮਿਲਿਆ। ਜਦੋਂ ਤੁਸੀਂ ਸੋਹਣੇ ਬਿਸਤਰਿਆਂ 'ਚ ਪੈਂਦੇ ਹੋ ਨਾ, ਉਦੋਂ ਚੇਤੇ ਕਰਿਆ ਕਰੋ ਪੋਹ ਦੀਆਂ ਰਾਤਾਂ, ਕੱਕਰ ਪੈ ਰਿਹਾ ਤੇ ਮੇਰੇ ਸਤਿਗੁਰੂ ਦੇ ਲਾਲ ਫਰਸ਼ ਤੇ ਸੁੱਤੇ। ਹਰ ਰਾਤ ਚੇਤੇ ਕਰਾਉਂਗੇ ਨਾ, ਤਾਂ ਠੰਡਾ ਬੁਰਜ ਸੁਰਤ 'ਚ ਰਹੇਗਾ ਤੇ ਬੂਟੇ ਹਰੇ ਰਹਿਣਗੇ।